ਜੀ ਦੋਸਤੋ, ਸਭ ਤੋਂ ਪਹਿਲਾਂ ਤੇ ਆਪਣਾ ਨਵਾਂ ਚੈਨਲ, ਇਹਨੂੰ ਫੋਲੋ ਕਰ ਲਓ, ਜਿਹੜੇ ਮੇਰੇ ਵੀਰ ਤੱਕ ਆਪਣਾ ਆਵਾਜ਼ ਜਾਂਦੀ ਹੈ। ਗੱਲ ਕਰਦੇ ਆ, ਬਹੁਤ ਲੋਕੀ ਮੈਨੂੰ ਇਸ ਗੱਲ ਤੋਂ ਪਰੇਸ਼ਾਨ ਹੁੰਦੇ, ਮੇਰੀ ਇਸ ਗੱਲ ਤੋਂ ਪਰੇਸ਼ਾਨ ਹੁੰਦੇ ਆ। ਮਹਿਕਮੇ 'ਚ ਰਹਿ ਕੇ ਸੱਚ ਬੋਲਿਆ, ਜੋ ਹੁੰਦਾ ਸੀ ਲੋਕਾਂ ਨੂੰ ਦੱਸਿਆ, ਉਹ ਸੱਚ ਬੋਲਿਆ, ਮਹਿਕਮੇ ਤੋਂ ਬਰਦਾਸ਼ਤ ਨਹੀਂ ਹੋਇਆ। ਬਹੁਤ ਮੁਲਾਜ਼ਮਾਂ ਚੰਗਾ ਵੀ ਕਿਹਾ ਤੇ ਬਹੁਤ ਤਾਦਾਦ ਨੇ ਮੈਨੂੰ ਮਾੜਾ ਵੀ ਕਿਹਾ। ਕੋਈ ਬਹੁਤੀ ਗਲਤੀ ਮੈਂ ਕੀਤੀ ਨਹੀਂ ਸੀ, ਇੱਕ ਨਿੱਕਾ ਸੱਚ ਬੋਲਿਆ। ਸੱਚ ਕੀ ਬੋਲਿਆ ਕਿ ਮੈਂ ਰਿਸ਼ਵਤ ਕਿਉਂ ਲਵਾਂ? ਮੇਰੀ ਆਹ ਆਹ ਤਨਖਾਹ, ਮੇਰੇ ਤੇ ਆਹ ਮੇਰੇ ਖਰਚੇ, ਮੈਂ ਇੰਨੇ ਖਰਚੇ ਮੇਰਾ ਜਿਹੜਾ ਘਰ ਪਰਿਵਾਰ ਚੱਲਦਾ। ਅਜੇ ਤੱਕ ਕਈ ਮੁਲਾਜ਼ਮ ਉਸ ਚੀਜ਼ ਦਾ ਮੇਰੇ ਤੇ ਟਿੱਪਣੀ ਕਰਦੇ ਆ, ਕਮੈਂਟ ਕਰਦੇ ਆ, ਦੁਖੀ ਪਰੇਸ਼ਾਨ ਹੁੰਦੇ ਕਿ ਤੂੰ ਇੱਦਾਂ ਬੋਲਿਆ ਤੇ ਬੋਲਿਆ ਕਿਉਂ, ਸਾਡੇ ਤੇ ਆਹ ਖਰਚੇ, ਇੱਦਾਂ ਖਰਚੇ, ਉੱਦਾਂ ਖਰਚੇ, ਇਹ ਖਰਚੇ। ਉਹਨੂੰ ਛੱਡੋ, ਹੁਣ ਗੱਲ ਕਰਦੇ ਹਾਂ ਸਮਾਜ ਸੇਵਾ ਦੀ। ਸਮਾਜ ਸੇਵਾ ਦੇ ਵਿੱਚ ਮੈਂ ਸਮਾਜ ਸੇਵਾ ਨਹੀਂ ਕਹਿੰਦਾ, ਮੈਂ ਕਹਿੰਦਾ ਸਮਾਜ ਲੁੱਟ ਸੇਵਾ। ਸਮਾਜ ਲੁੱਟ ਸੇਵਾ ਧੰਦਾ ਬਣ ਚੁੱਕਾ ਬਹੁਤ ਤਕੜਾ। ਮੰਨੇ ਕੋਈ ਨਾ ਮੰਨੇ, ਤਕਲੀਫ ਹੋਣੀ ਕੁਝ ਲੋਕਾਂ ਨੂੰ, ਦੁੱਖ ਵੀ ਹੋਣਾ, ਪਰ ਸੱਚ ਹੈ ਇਹ। ਦੁੱਖ ਹੁੰਦਾ ਬਾਈ, ਜਦੋਂ ਲੋਕਾਂ ਦੀ ਲੁੱਟ ਹੁੰਦੀ ਬਾਈ, ਦੁੱਖ ਹੁੰਦਾ। ਮਹਿਕਮੇ ਵਿੱਚ ਰਹਿ ਕੇ ਸੱਚ ਬੋਲਿਆ, ਬਰਦਾਸ਼ਤ ਨਹੀਂ ਹੁੰਦਾ ਸੀਗਾ। ਕਈ ਕਹਿੰਦੇ ਪਹਿਲਾਂ ਕਿਉਂ ਨਹੀਂ ਬੋਲਿਆ? ਪਹਿਲਾਂ ਬਾਈ ਜਦੋਂ 4G ਦਾ ਜ਼ਮਾਨਾ ਆਇਆ ਨਾ, ਸਭ ਤੋਂ ਪਹਿਲਾਂ ਮੈਂ ਇਹ ਕੁਛ ਹੀ ਬੋਲਿਆ। ਉਦੋਂ ਪਹਿਲਾਂ ਲਿਖ ਕੇ ਪਾਉਂਦਾ ਹੁੰਦਾ ਸੀ, ਪੁਰਾਣੀਆਂ ਮੇਰੀਆਂ ਲਿਖਤਾਂ ਪਈਆਂ ਹੋਣੀਆਂ, ਮੇਰੇ ਆਈਡੀ ਤੇ ਪਈਆਂ ਹੋਣੀਆਂ, ਪੇਜ ਬਾਅਦ ਚ ਬਣਾਇਆ। ਸਮਾਜ ਸੇਵਾ ਦੀ ਲੁੱਟ ਹੁੰਦੀ, ਮੈਂ ਕਹਿੰਦਾ ਲੁੱਟ ਹੁੰਦੀ ਹੈ, ਚੰਗੀ ਭਲੀ ਲੁੱਟ ਹੁੰਦੀ ਹੈ। ਸਮਾਜ ਸੇਵਾ, ਸਮਾਜ ਲੁੱਟ ਸੇਵਾ, ਸਮਾਜ ਸੇਵਾ ਇੱਕ ਧੰਦਾ। ਮੈਂ ਇੱਕ ਲਿਖ ਕੇ ਪਾਇਆ ਸੀ, ਉਦੋਂ ਬੜਾ ਰੌਲਾ ਪਿਆ ਸੀਗਾ, ਕਿਉਂਕਿ ਜੋ ਮੈਂ ਦੇਖਿਆ ਉਹ ਮੈਂ ਬੋਲਿਆ ਤੇ ਬੋਲਣ ਤੋਂ ਮੈਂ ਰਹਿ ਨਹੀਂ ਸਕਦਾ। ਉਦੋਂ ਬੋਲਿਆ ਤੇ ਹੁਣ ਵੀ ਬੋਲੂੰਗਾ। ਕਦੀ ਸਮਾਜ ਸੇਵੀ, ਕਿਹੜਾ ਸਮਾਜ ਸੇਵੀ ਜਿਹੜਾ ਲਿਖ ਕੇ ਪਾਉਂਦਾ ਕਿ ਆਹ ਸੇਵਾ ਫਲਾਣੇ ਵੱਲੋਂ ਆ? ਨਹੀਂ ਲਿਖ ਕੇ ਪਾਉਂਦਾ। ਕਿਉਂ? ਉਹਦੇ ਵਿੱਚ ਗੇਮ ਆ, ਉਹਦੇ ਵਿੱਚ ਬੜੀ ਤਕੜੀ ਖੇਡ ਹੁੰਦੀ। ਫਰਜ਼ ਕਰ ਲਓ ਮੈਂ ਇੱਕ ਪੋਸਟ ਪਾਤੀ ਹੈ ਕਿ ਐਸ ਬੰਦੇ ਨੂੰ ਆਪਾਂ ਆਹ ਚੀਜ਼ ਲੈ ਕੇ ਦੇਣੀ 5000 ਦੀ ਪਈ, ਉਹ ਚੀਜ਼ ਆ ਗਈ, ਉਹ ਬੰਦੇ ਨੂੰ ਦੇ ਦਿੱਤੀ ਹੈ, ਨਾਲ ਵੀਡੀਓ ਬਣਾ ਕੇ ਪਾ, ਦੇਖੋ ਜੀ ਆਹ ਮੈਂ ਇੱਕ ਵੀਡੀਓ ਪਾਈ ਸੀਗੀ ਤੇ ਆਹ ਇੱਕ ਉਹਦੇ ਵਾਸਤੇ ਜਿਹੜੀ ਸੇਵਾ ਆ ਗਈ ਤਾਂ ਮੈਂ ਬਣਾ ਕੇ ਦੇ ਦਿੱਤੀ। ਹੁਣ ਉਹ 5-5 ਹਜ਼ਾਰ ਕਿੰਨੇ ਲੋਕਾਂ ਨੇ ਭੇਜਿਆ, ਤੁਹਾਨੂੰ ਇਸ ਗੱਲ ਦਾ ਪਤਾ? ABCD ਭਾਵੇਂ 50 ਬੰਦਿਆਂ ਨੇ 5-5 ਹਜ਼ਾਰ ਭੇਜਤਾ ਹੋਵੇ। ਹੁਣ ਤੇ ਇੱਕ ਵੀਡੀਓ ਲੱਖਾਂ ਰੁਪਏ ਕਮਾ ਜਾਂਦੇ ਬਾਈ, ਲੱਖਾਂ ਰੁਪਈਆ। ਸੱਚ ਆ ਇਹ, ਮੈਂ ਐਵੇਂ ਨਹੀਂ ਅੱਗੇ ਪਿੱਟਿਆ ਤੇ ਹੁਣ ਵੀ ਦੇਖਦਾ ਉਹਨਾਂ ਦਾ ਕਹਿਣਾ ਫੇਰ ਕਿਹੜੇ ਪਾਸੇ ਤੁਰ ਪਿਆ। ਬਾਈ ਪੰਜਾਬ ਤੋਂ ਬਾਹਰ ਦੇਖੋ ਕਿੰਨੇ ਸਮਾਜ ਸੇਵੀ ਆ, ਕਿੰਨੇ ਕੁ ਆਸ਼ਰਮ ਆ। ਕਿਉਂ ਪੰਜਾਬ 'ਚ ਕਿਉਂ? ਮੈਂ ਦੱਸਾਂ ਕਿਉਂ? ਪੰਜਾਬੀ ਲੋਕ ਇਮੋਸ਼ਨਲ ਹੁੰਦੇ ਆ। ਪੰਜਾਬ ਦੇ ਲੋਕ ਬਹੁਤਾਤ ਬਾਹਰ ਆ, ਵੀਡੀਓ ਪੈਂਦੀ ਹੈ ਬਹੁਤ, ਦੇਖੋ ਜੀ ਇਹ ਗਰੀਬ ਆ ਜੀ। ਫਿਰ ਇਸ ਤਰ੍ਹਾਂ ਸ਼ੋਅ ਕਰਨਾ ਵੀ ਜਿੰਨਾ ਮੈਨੂੰ ਦੁੱਖ ਆ, ਕਿਸੇ ਦੁੱਖ ਹੈ ਹੀ ਨਹੀਂ। ਸਭ ਤੋਂ ਦੁਖੀ ਲੋਕਾਂ ਦੁੱਖ ਸਮਝਣ ਵਾਲਾ ਮੈਂ ਹੀ ਬੰਦਾ, ਇੰਨਾ ਕੋਈ ਹੋ ਹੀ ਨਹੀਂ ਸਕਦਾ। ਫਿਰ ਪਿੱਛੇ ਇੱਕ ਮਿਊਜ਼ਿਕ ਲੱਗਦਾ ਬੜਾ ਸੈਡ ਜਿਹਾ, ਫਿਰ ਡਰਾਮਾ ਖੇਡੇ ਦਾ ਬੜਾ ਪ੍ਰੀ ਪਲਾਨ ਡਰਾਮਾ ਹੁੰਦਾ, ਫਿਰ ਉਹ ਵੀਡੀਓ ਪਾਈ ਜਾਂਦੀ, ਫਿਰ ਉਹ ਵੀਡੀਓ ਲੋਕਾਂ ਤੱਕ ਜਾਂਦੀ, ਫਿਰ ਉੱਤੇ ਆਪਣੇ ਅਕਾਊਂਟ ਨੰਬਰ ਛੱਡੇ ਜਾਂਦੇ ਆ, ਫਿਰ ਪੈਸਾ ਅਕਾਊਂਟਾਂ 'ਚ ਆਉਂਦਾ। ਬਹੁਤਾਤ ਇਹ ਕੰਮ ਚੱਲਦਾ। ਪੰਜਾਬ 'ਚ ਇੰਨੇ ਆਸ਼ਰਮ ਖੁੱਲ੍ਹ ਗਏ, ਕਦੇ ਸੋਚਿਆ ਸੀਗਾ ਆਹ 5-4 ਸਾਲਾਂ, 7 ਸਾਲਾਂ 'ਚ ਹੀ? ਪਹਿਲਾਂ ਕੋਈ ਨਹੀਂ ਸੀ ਹੈਗੇ, ਪਹਿਲਾਂ ਲੋਕ ਰਹਿੰਦੇ ਸੀ। ਕਿ ਇਕੱਲੇ ਪੰਜਾਬ 'ਚ ਆਸ਼ਰਮ ਦੀ ਜ਼ਰੂਰਤ ਆ? ਕਿਉਂ? ਜੇ ਹੈਗੀ ਤਾਂ ਕਿਉਂ? ਜਿਹੜਾ ਬੰਦਾ ਕਮਾਉਣ ਜੋਗਾ, ਮੈਂ ਗੱਲ ਜਾਂਦਾ, ਜਿਹੜੇ ਘਰ ਦੋ ਬੰਦੇ ਕਮਾਉਣ ਜੋਗੇ ਨਾ, ਮੈਨੂੰ ਕਈ ਕਹਿੰਦੇ ਕਿਵੇਂ ਦੋ ਬੰਦੇ ਕਮਾਉਣ ਵਾਲੇ ਬਾਈ ਘਰ 'ਚ ਹੋਣ ਤੇ ਰੋਟੀ ਬੰਦਾ ਭੁੱਖਾ ਨਹੀਂ ਮਰਦਾ। ਸੱਚ ਹੈ ਇਹ। ਕੁਛ ਨਾ ਕਰਨਾ, ਅੱਜ 500 ਰੁਪਏ ਦਿਹਾੜੀ ਚੱਲਦੀ ਹੈ। ਮੈਂ ਖੁਦ ਕੀਤੀ ਸੀ ਮਜ਼ਦੂਰੀ, ਮੈਂ ਤਾਂ ਕਹਿੰਦਾ ਪਿਆ। ਪਰ ਨਹੀਂ, ਤਰੀਕਾ ਸੌਖਾ ਲੱਭ ਗਿਆ। ਵੀਡੀਓ ਬਣਾਓ, ਪਾਓ, ਉੱਤੇ ਆਪਣਾ ਨੰਬਰ ਛੱਡ ਦਿਓ, ਸੋਹਣੀ ਕਮਾਈ ਕਰੋ। ਬਾਈ ਜੀ, ਐਵੇਂ ਨਹੀਂ 40-40 ਲੱਖ ਦੀਆਂ ਗੱਡੀਆਂ ਲਈ ਫਿਰਦੇ ਸਮਾਜ ਸੇਵੀ, ਕਿ ਗੱਲ ਨਹੀਂ ਆਈਆਂ ਉਹ। ਮੇਰੇ ਤੋਂ ਦੁਖੀ ਹੋ ਗਏ ਬੜੇ, ਮੈਂ ਨਾਂ ਨਹੀਂ ਲੈਣਾ, ਬੜੇ ਮੇਰੇ ਤੋਂ ਜਿਹੜੇ ਬੜਾ ਮੈਨੂੰ ਭਾਜੀ ਭਾਜੀ ਕਰਦੇ ਨੇ, ਸਮਾਜ ਸੇਵਾ 'ਚ ਹੈਗੇ ਇਹੋ ਜਿਹੇ ਬੰਦੇ, ਮੇਰੇ ਤੋਂ ਬੜੇ ਦੁਖੀ ਹੋ ਗਏ ਸਾਰੇ ਉਹ। ਕਿਉਂ? ਇਸੇ ਗੱਲ ਤੋਂ। ਮੈਂ ਤੇ ਬਾਈ ਠੋਕ ਕੇ ਮਹਿਕਮੇ 'ਚ ਬੋਲਿਆ ਸੀਗਾ, ਮਹਿਕਮੇ 'ਚ ਪਰਵਾਹ ਨਹੀਂ ਕੀਤੀ, ਤੇ ਹੁਣ ਵੀ ਜੋ ਹੈਗਾ ਸੱਚ ਮੈਂ ਤੇ ਬੋਲਣਾ। ਮੇਰੀ NRI ਭਰਾਵਾਂ ਨੂੰ ਬੇਨਤੀ ਆ, ਨਾ ਪੈਸਾ ਲੁਟਾਓ, ਤੁਹਾਡੇ ਪੈਸੇ ਤੇ ਇਹ ਲੋਕ ਐਸ਼ ਕਰਦੇ ਆ, ਰੱਜ ਕੇ ਐਸ਼ ਕਰਦੇ ਆ। ਤਿੰਨ ਤਿੰਨ, ਦੋ ਦੋ, ਤਿੰਨ ਤਿੰਨ, ਚਾਰ ਚਾਰ ਗੱਡੀਆਂ ਹੁੰਦੀਆਂ, 10-10 ਜਣੇ ਚੜ੍ਹੇ ਹੁੰਦੇ ਆ। ਓਨੀ ਟੌਰ MLA ਦੀ ਨਹੀਂ ਜਿੰਨੀ ਇਹਨਾਂ ਦੀ ਹੁੰਦੀ ਆ। ਸੱਚ ਆ ਇਹ। ਮੈਂ ਤੇ ਆਪ ਸੋਚਦਾ ਦੋ ਚਾਰ ਬੰਦੇ ਪੰਜ ਸੱਤ ਨਾਲ ਰੱਖਾਂ ਆਪਣੇ, ਇੱਕ ਰਿਵਾਲਵਰ ਰਵਾ ਵਧੀਆ ਗਲ 'ਚ ਪਾਵਾਂ ਉੱਪਰ ਦੀ। ਮੇਰੇ ਕੋਲ ਬਾਈ ਸਿੱਧੀ ਜਿਹੀ ਗੱਲ ਆ, ਗੱਡੀ ਆਪਣੀ ਖੜ੍ਹੀ ਵੇਖ ਲਿਓ, ਜਿਹੜਾ ਮਰਜ਼ੀ ਤੋਂ ਮਰਜ਼ੀ ਆਪਣੀ ਗੱਡੀ ਵੇਖ ਲਿਓ, ਔਰ ਟਾਇਰ ਵੀ ਬਾਈ ਕਿੱਥੇ ਪਾਟ ਜਾਣੇ ਆ। ਮੈਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਕਿਸੇ ਨੂੰ ਕਹਿ ਰਿਹਾ, ਸੁਣਾ ਰਿਹਾ। ਮੈਨੂੰ ਕਹਿੰਦੇ ਪਰਖਣਾ, ਪਰਖ ਕੇ ਦੇਖ, ਜਿਹੜਾ ਮਰਜ਼ੀ ਪਰਖ ਸਕਦਾ ਮੈਨੂੰ, ਬੜੇ ਤਰੀਕੇ ਪਰਖਣ ਦੇ। ਜੇ ਕੋਈ ਲੱਗਦਾ ਵੀ ਫਲਾਨਾ ਬੰਦਾ ਸੱਚਾ, ਪਰਖਣਾ, ਇੱਦਾਂ ਪਰਖ ਦੂੰ ਬੰਦਾ ਮੈਂ। ਪਰਖੇ ਹੋਏ ਆ, ਪਰਖੇ ਵੀ ਹੋਏ ਆ। ਫੇਕ ਨੰਬਰ ਤੋਂ ਫੋਨ ਲਾ ਲਾ ਕੇ ਨਾ, ਫੇਕ ਨੰਬਰ ਤੋਂ ਫੋਨ, NRI ਬਾਹਰਲੇ ਨੰਬਰ ਤੋਂ ਫੋਨ ਲਾ ਲਾ ਕੇ ਪਰਖੇ ਹੋਏ ਮੇਰੇ ਬੰਦੇ, ਜਿਹੜੇ ਕਹਿੰਦੇ ਅਸੀਂ ਬੜੇ ਸੱਚੇ ਸੁੱਚੇ ਆ। ਸੱਚ ਹੈ। ਇਸ ਚੈਨਲ ਨੂੰ ਫੋਲੋ ਕਰ ਲਓ, ਇੱਥੇ ਧੂੜ ਕੱਢਿਆ ਕਰਨੀ ਤੇ ਅੱਗ ਕੱਢਿਆ ਕਰਨੀ, ਸੱਚ ਬੋਲਿਆ ਕਰਨਾ ਪੰਜਾਬ ਦੇ ਮੁੱਦੇ ਤੇ ਚੀਕ ਪਵਾ ਕੇ ਰੱਖਣੀ ਆ। ਇਹਨੂੰ ਫੋਲੋ ਕਰ ਲਓ ਤੇ ਫਿਰ ਦੇਖਿਓ ਕਹਾਣੀ ਜਾਂਦੀ ਕਿੱਧਰ ਨੂੰ ਆ। ਇਹ ਪਹਿਲੀ ਵੀਡੀਓ ਆ, ਹਰ ਰੋਜ਼ ਵੀਡੀਓ ਆਊਗੀ। ਤੇ ਇਸ ਆਪਣੇ ਚੈਨਲ ਨੂੰ ਅੰਗੂਠਾ ਦੱਬ ਦਿਓ ਤੇ ਚੀਕਾਂ ਪਾਉਣੀਆਂ ਮੇਰਾ ਫਰਜ਼ ਆ, ਤੇ ਸੱਚ ਤੁਹਾਡੇ ਸਾਹਮਣੇ ਰੱਖੂੰਗਾ, ਖਿਲਾਰੇ ਪਾ ਕੇ ਰੱਖ ਦੂੰਗਾ। ਆ ਜਾਓ ਫਿਰ, ਕਰ ਲਓ ਫੋਲੋ।